ਇਸ਼ਕ ਦਾ ਜਾਮ ਸੀਨੇ। ਹਮ। ਉਹ ਕਿਵੇਂ ਹੋ ਮਿੱਤਰੋ? ਕੀ ਹਾਲ ਚਾਲ ਹੈ? ਕਿਵੇਂ ਹੋ ਮਿੱਤਰੋ? ਕੀ ਹਾਲ ਚਾਲ ਹੈ? ਤੇਰੇ ਇਸ਼ਕ ਦਾ ਜਾਮ। ਉਹ ਵਾਹ ਬਾਈ ਗੈਰੀ, ਕੀ ਹਾਲ ਚਾਲ ਨੇ? ਯਾਰ ਮੈਨੂੰ ਪਤਾ ਹੀ ਨਹੀਂ ਲੱਗਿਆ ਕੋਈ ਆਇਆ ਵੀ ਆਇਆ।
ਤੇ ਹਾਂ, ਲੱਗੀ ਹੋਈ ਆ। ਆਕਾਸ਼, ਦੁਬਾਰੇ ਕਮੈਂਟ ਕਰ ਯਾਰ। ਚੱਲ ਪਈ ਆਵਾਜ਼ ਹੁਣ, ਸੈੱਟ ਆ ਨਾ? ਵਧੀਆ, ਘੈਂਟ ਆ, ਤੂੰ ਦੱਸ ਕਿਵੇਂ ਆ? ਤੇਰੀ ਨਾ ਜਿਹੜਾ ਕਮੈਂਟ ਉੱਪਰ ਲਿਖਿਆ ਉਹ ਟਰਾਂਸਲੇਟ ਹੋ ਕੇ ਆ ਗਿਆ ਆਕਾਸ਼, "Your voice will stop bro", ਇਦਾਂ ਕੁਛ। ਗੈਰੀ ਬ్రో ਕਿੱਥੋਂ ਆ? ਚੱਲ ਪਈ। ਚੱਲ ਵਧੀਆ ਜੇ ਚੱਲ ਪਈ ਤਾਂ ਯਾਰ। ਸੈੱਟ ਆ ਪਰਿਵਾਰ ਆਕਾਸ਼? ਖੰਨੇ ਤੋਂ ਆ ਵੈਸੇ ਬਾਈ, ਪੰਜਾਬ ਤੋਂ। ਓਕੇ ਬਾਈ। ਗੈਰੀ ਬਾਈ, ਚੈਨਲ ਸਬਸਕ੍ਰਾਈਬ ਕਰ ਲੈ ਯਾਰ। ਖਿੱਚ ਕੇ ਰੱਖ, ਖਿੱਚ ਕੇ ਰੱਖਾਂਗੇ, ਜ਼ਰੂਰ ਖਿੱਚ ਕੇ ਰੱਖਾਂਗੇ। Thank you bro, thank you. ਸਭ ਸੈੱਟ ਆ। ਓਕੇ ਓਕੇ ਆਕਾਸ਼, ਮਿਲੂੰਗਾ ਤੈਨੂੰ ਮੈਂ ਆ ਕੇ। ਸੋਲਾਂ ਜਾਣੇ ਲਾਈਵ ਹੋ ਗਏ ਯਾਰ। ਬਾਈ, ਅਸੀਂ ਬਰਨਾਲੇ ਤੋਂ ਆ ਗੈਰੀ ਬਾਈ।
Singh zero five three two five, ਕੀ ਹਾਲ ਆ ਬਾਈ ਸਿੰਘ? ਇਸ ਟਾਈਮ ਵੀਰੇ ਬਰੈਂਪਟਨ ਚ ਆ ਗੈਰੀ। ਓਕੇ ਓਕੇ ਓਕੇ, ਤਾਂ ਹੀ ਬਾਈ ਮੈਨੂੰ ਲੱਗਦਾ ਲੋਕੇਸ਼ਨ ਦੇ ਹਿਸਾਬ ਨਾਲ ਤੁਹਾਨੂੰ ਲਾਈਵ ਸ਼ੋ ਹੋਇਆ ਹਨਾ। ਬਰੈਂਪਟਨ ਚ ਹੀ ਹੋ ਤੁਸੀਂ ਵੀ, ਠੀਕ ਆ, ਗੁੱਡ ਆ। ਯਾਰ ਮੈਂ ਤਾਂ ਜੌਬ ਤੇ ਗਿਆ ਸੀ ਅੱਜ, ਟਰੱਕ ਖਰਾਬ ਹੋ ਗਿਆ ਮੇਰਾ, ਬਸ ਵਾਪਸ ਆਉਣਾ ਪੈ ਗਿਆ ਫਿਰ। ਹਾਂ ਬਾਈ, ਲੋਕੇਸ਼ਨ ਦੇ ਹਿਸਾਬ ਨਾਲ ਹੀ ਸ਼ੋ ਹੁੰਦਾ ਇਹ। ਮੈਂ ਕਿਹਾ ਲਾਈਵ ਕਰ ਦਈਏ ਚੱਲ ਫਿਰ YouTube ਤੇ। ਪਰ ਬਾਈ ਮੈਨੂੰ ਲੱਗਦਾ ਲਾਈਵ ਚੱਲਦੇ ਚੱਲਦੇ ਦੇ ਵਿੱਚ ਸਬਸਕ੍ਰਿਪਸ਼ਨ ਦਾ ਆ ਹੋ ਜਾਂਦਾ ਬਾਈ। ਹਾਂ, ਟਰੱਕ ਚਲਾਉਂਦੇ ਹੋ ਬਾਈ ਤੁਸੀਂ ਵੀ, ਠੀਕ ਆ ਬਾਈ। ਤੁਹਾਨੂੰ ਪਤਾ ਹੀ ਆ ਅਨਸਰਟੇਨਿਟੀ ਹੈ ਹਨਾ ਟਰੱਕ ਦੇ ਕੰਮ 'ਚ ਤਾਂ ਕਦੇ ਵੀ ਕੁਝ ਵੀ ਹੋ ਜਾਂਦਾ। ਸੋਚ ਕੇ ਮੈਂ ਅਰਲੀ ਮਾਰਨਿੰਗ ਗਿਆ ਸੀ, ਮੈਂ ਕਿਹਾ ਚੱਲ ਯਾਰ ਵੀ ਸ਼ੁਰੂ ਕਰ ਲਾਂਗੇ ਟਾਈਮ ਨਾਲ, ਪਰ ਫਿਰ ਪਤਾ ਨਹੀਂ ਹੁੰਦਾ ਹਨਾ ਵੀ ਦਿਨ ਕਿਵੇਂ ਕੀ ਬਣ ਜਾਂਦਾ ਕਦੋਂ। ਮੈਨੂੰ ਤਾਂ ਜਲਦੀ ਵਿਹਲਾ ਕਰਤਾ ਬਾਈ ਉਹਨਾਂ ਨੇ। ਟਰੱਕ ਦਾ ਕਰੈਂਕ ਕਰੂੰਕ ਟੁੱਟ ਗਿਆ, ਬਸ ਫਿਰ ਆਪਾਂ ਇੱਧਰ ਨੂੰ ਆ ਗਏ, ਹੋਰ ਕੀ ਕਰਨਾ ਸੀਗਾ। ਸਤਿ ਸ੍ਰੀ ਅਕਾਲ ਹੋ ਗਈ ਤੜਕੇ ਤੜਕੇ। ਹੋਰ ਬਾਈ ਗੈਰੀ, ਤੁਸੀਂ ਕਿੱਥੇ ਇੱਥੇ ਲੋਕਲ ਹੀ ਚਲਾਉਂਦੇ ਹੋ ਕਿ ਬਾਹਰ ਕਿਤੇ? ਬਾਹਲਾ ਕੁਛ ਹੁੰਦਾ ਬਾਈ, ਬਾਹਲਾ ਕੁਛ ਹੁੰਦਾ। ਜੇ ਹੋਵੇ ਨਾ ਤਾਂ ਤਿੰਨ ਤਿੰਨ ਚਾਰ ਚਾਰ ਛੇ ਛੇ ਮਹੀਨੇ ਫਿਰ ਲੰਘ ਵੀ ਜਾਂਦੇ ਨੇ ਕਈ ਵਾਰ, ਫਿਰ ਕਾਂਡ ਵੱਡਾ ਵੀ ਹੋ ਜਾਂਦਾ। ਇਹ ਟਰੱਕਿੰਗ ਦਾ ਤਾਂ ਸਿਸਟਮ ਹੀ ਐਵੇਂ ਆ। ਪਰ ਇਹ ਆ ਵੀ ਬਾਹਲੀ ਪਰਵਾਹ ਨਾ ਕਰੇ, ਜੇ ਤੁਸੀਂ ਟਰੱਕਿੰਗ ਕਰਨ ਲੱਗ ਗਏ ਫਿਰ ਤਾਂ ਯਾਰ ਦੇਖ, ਫਿਰ ਤਾਂ ਕੋਈ ਦੇਖ ਐਡਾ ਚੱਕਰ ਨਹੀਂ ਹੈ ਨਾ। ਤੁਹਾਨੂੰ ਪਤਾ ਹੀ ਆ ਵੀ ਹਰ ਦਿਨ ਨਵਾਂ ਚੜ੍ਹਨਾ ਤੇ ਹਰ ਦਿਨ ਨਵਾਂ ਐਕਸਪੀਰੀਅੰਸ ਹੋਣਾ ਹੀ ਹੋਣਾ। ਤੇ ਕਈ ਵਾਰ ਗੁੱਡ ਵੀ ਚੱਲਦੇ ਰਹਿੰਦੇ ਨੇ ਦਿਨ, ਕਈ ਵਾਰ ਫਿਰ ਤੁਹਾਨੂੰ ਪਤਾ ਵੀ ਪਰਮਾਤਮਾ ਦੇ ਹੱਥ 'ਚ ਗੇਮ ਸਾਰੀ।
ਬੇਫਿਕਰੇ ਹੋ ਕੇ ਚੱਲਣਾ ਪੈਂਦਾ, ਬਿਲਕੁਲ ਸਹੀ ਕਿਹਾ ਬਾਈ ਤੁਸੀਂ। ਜਮਾਂ ਬੇਫਿਕਰੇ ਹੋ ਕੇ ਚੱਲਾਂਗੇ ਨਾ, ਫੇਰ ਗੱਲ ਬਣਦੀ ਆ। ਬਾਬਾ ਆਪੇ, ਹਾਂ ਬਾਈ, ਬਾਬੇ ਨੂੰ ਪਤਾ ਯਾਰ ਸਾਰਾ ਕੁਝ ਹਨਾ, ਵੀ ਆਪਣੇ ਲਈ ਗੁੱਡ ਕਰਨਾ ਬੈਡ ਕਰਨਾ ਬਾਬੇ ਨੂੰ ਪਤਾ ਹੀ ਆ। ਹੁਣ ਜੇ ਅੱਜ ਟਰੱਕ ਖਰਾਬ ਹੋ ਗਿਆ ਨਾ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਕਿਸੇ ਚੰਗੀ ਚੀਜ਼ ਲਈ ਹੋਇਆ। ਮੈਂ ਇਹੀ ਸੋਚਦਾ ਹੁੰਨਾ ਵੀ ਕਈ ਵਾਰ ਹਨਾ, ਚਲੋ ਜਿਵੇਂ ਹੁਣ ਆਪਣੇ ਦਿਨ ਵਧੀਆ ਲੰਘੀ ਜਾਂਦੇ ਤਾਂ ਵਧੀਆ ਵੀ ਲੰਘੀ ਜਾਂਦੇ ਨੇ, ਕਈ ਵਾਰ ਹੋ ਸਕਦਾ ਕੋਈ ਬੈਡ ਡੇ ਆਉਣਾ ਹੋਵੇ, ਰੱਬ ਨੇ ਬਚਾ ਲਿਆ ਹੋਵੇ ਆਪਾਂ ਨੂੰ ਹਨਾ। ਸੋ ਮੈਂ ਐਵੇਂ ਸੋਚਦਾ ਹੁੰਦਾ ਬਾਈ। ਤੇ ਸਾਰੇ ਮਤਲਬ ਹਾਂ ਪੋਜ਼ੀਟਿਵਿਟੀ ਬਿਲਕੁਲ, ਇਹ ਬਸ ਇਹੀ ਚੀਜ਼ ਆ ਬਾਈ, ਵਧੀਆ ਹੀ ਹੁੰਦਾ ਮੈਨੂੰ ਮਤਲਬ। ਚਲੋ ਇੱਕ ਪੋਜ਼ੀਟਿਵਿਟੀ ਵੀ ਆ, ਬਟ ਮੈਨੂੰ ਵਿਸ਼ਵਾਸ ਵੀ ਹੁੰਦਾ ਵੀ ਇਹ ਵਧੀਆ ਹੁੰਦਾ ਜਿਹੜਾ ਕੁਝ ਹੁੰਦਾ। ਕੁਛ ਨਾ ਕੁਛ ਤਾਂ ਰਜ਼ਾ ਹੁੰਦੀ ਹੈ ਰੱਬ ਦੀ ਹਰੇਕ ਗੱਲ 'ਚ। ਹੋਰ ਬਾਈ ਅੱਜ ਤੁਸੀਂ ਗਏ ਨਹੀਂ ਫਿਰ ਜੌਬ ਤੇ? ਭਾਣਾ ਤਾਂ ਬਾਈ ਹਾਂ, ਭਾਣਾ ਮੰਨਣਾ ਪੈਂਦਾ ਰੱਬ ਦਾ ਬਾਈ। ਹਰ ਰੋਜ਼ ਭਾਣਾ ਸ਼ੁਕਰਾਨਾ ਕਰਨਾ ਪੈਂਦਾ, ਭਾਣਾ ਮੰਨਣਾ ਪੈਂਦਾ, ਫੇਰ ਜ਼ਿੰਦਗੀ ਗਾਂਹ ਤੁਰਦੀ ਆ ਵਧੀਆ ਤਰੀਕੇ ਨਾਲ। ਜੇ ਆਪਾਂ ਸ਼ਿਕਾਇਤਾਂ ਕਰੀ ਜਾਵਾਂਗੇ ਜਾਂ ਭਾਣਾ ਨਹੀਂ ਮੰਨਾਂਗੇ ਹਨਾ, ਫੇਰ ਕੰਮ ਔਖਾ। ਠੀਕ ਆ ਬਾਈ, ਰਾਤ ਵਾਪਸ ਆਏ ਹੋ ਬਾਈ ਤੁਸੀਂ, ਠੀਕ ਆ, ਓਕੇ। ਬਾਈ ਕੋਈ ਹੋਰ ਵੀ ਦੇਖ ਰਿਹਾ ਤਾਂ ਜਰੂਰ ਦੱਸੋ ਵੀ ਕਿੱਥੋਂ ਦੇਖ ਰਹੇ ਹੋ ਤੁਸੀਂ ਆਪਣਾ ਲਾਈਵ, ਤੇ ਫਿਰ ਆਪਾਂ ਕਰੀਏ ਗੱਲਬਾਤ ਕੋਈ। ਲਓ ਜੀ, ਬੈਕ ਕੈਮਰਾ ਵੀ ਕਰ ਦਈਏ। ਤੇਰੇ ਇਸ਼ਕ ਦਾ ਜਾਮ ਹਸੀਨ, ਸੁਬਹ ਹਸੀਨ, ਇਹ ਮਤਲਬੀ ਜ਼ਿੰਦਗੀ।
ਨਾ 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 ਨਾ। ਤੇਰੇ ਇਸ਼ਕ ਦਾ ਜਾਮ ਹਸੀਨਾ।